ਅੱਗ ਦੀ ਲੋ ਪ੍ਰਭਾਤ ਦਾ ਆਗਾਜ਼ ਕਰਦੀ ਹੋਈ ਸੱਜਰੀ ਸਵੇਰ, ਚਾਹ ਦਾ ਪਿਆਲਾ ਤੁਹਾਨੂੰ ਵੀ। ਸਤਿ ਸ਼੍ਰੀ ਅਕਾਲ ਜੀ, Angrej vlogs ਛਿਆਨਵੇਂ ਵਿੱਚ ਤੁਹਾਡਾ ਸਵਾਗਤ ਹੈ। ਵਲੌਗ ਦੇ ਅਨੁਸਾਰ ਅਸੀਂ ਅੱਜ ਦਿਨਚਰਿਆ ਸ਼ੁਰੂ ਕਰ ਲਈ ਹੈਗੀ। ਆਸਾ ਪਾਸਾ ਦੇਖ ਕੇ ਅਸੀਂ ਕੰਮ ਬੰਦਿਆਂ ਨੂੰ ਭੇਜ ਦਿੱਤਾ ਅਤੇ ਸਾਡੀ ਡਿਊਟੀ ਲੱਗੀ ਹੈਗੀ ਰੋਟੀ ਪਾਣੀ ਬਣਾਉਣ 'ਚ। ਆਟਾ ਗੁੰਨਣ ਲੱਗ ਗਿਆ ਗਾ ਅਤੇ ਮੂੰਗੀ ਦੀ ਦਾਲ ਧਰੀ ਹੋਈ ਹੈਗੀ ਅਤੇ ਖਾਣਾ ਪਾਣੀ ਬਣਾ ਕੇ ਅਸੀਂ ਕੰਮ ਯੋਧਿਆਂ ਵੱਲ ਵਧਾਂਗੇ। ਰੋਟੀਆਂ ਲੈ ਕੇ ਅਸੀਂ ਹਾਜ਼ਰ ਹੋ ਗਏ ਹੈਗੇ। ਦਾਲ ਕੜਛੀ ਵੱਧ ਗਈ ਸੀਗੀ, ਕੌਲੀ 'ਚ ਪਾ ਲਿਆ ਏ। ਤੇ ਇੱਕ ਡੋਲਾ ਦਾਲ ਦਾ, ਦਸ ਜਣੇ ਹੈਗੇ। ਓ ਰੋਲਾ ਠੂਸ ਲੋ। ਹਾਂ, ਤੇਰੀ ਮੈਂ ਮੱਥਾ ਟੇਕ ਕੇ ਲੱਗਾ। ਚੱਲੀ ਜਾਂਦੀ ਆ।
ਹਾਂ ਠੀਕ ਹੈ, ਹਾਂ ਓਕੇ ਓਕੇ। ਹਾਂ।
ਆ ਹਰੀ ਮਿਰਚ ਵਾਲੀ ਗੋਲੀ ਆ, ਪਾਤ ਨੂੰ ਮੱਥਾ ਟੇਕ ਕੇ ਫੇਰ ਲਾਉਣੀ ਆ, ਪਹਿਲਾਂ ਸੱਤ ਸੱਤ ਓਰੇ ਲਾ ਕੇ।
ਆ ਤੇਰੇ ਤਾਏ ਦਾ ਨਾਂ ਲੈ, ਉਹ ਤਾਏ ਗੋਰੇ ਤੋਂ।
ਆ ਤਾਇਆ ਗੋਰਾ ਵੱਧ ਓਰੇ ਤੋਰਦਾ ਹਾਰਿਆ ਤੋਂ।
ਹਾਂ, ਸਾਢੇ ਤਿੰਨ।
ਸਾਢੇ ਤਿੰਨ ਓਰੇ। ਆ ਬੰਦਾ ਸਾਡਾ ਪ੍ਰਾਣ ਤੇ ਆ ਗਿਆ, ਬੁੱਢਾ ਹੋ ਗਿਆ ਇਹ।
ਉਹਦੀ ਫੋਟੋ ਲੱਥ ਗਈ।
ਆ ਬਾਬੇ ਨਾਲੋਂ ਵੀ।
ਲਾ ਲਈ ਤੇ ਤੇ- ਤੇਰੇ ਤਾਏ ਦੀ, ਤੇਰੀ ਡੈਡੀ ਦੀ।
ਹਾਈਛਾ, ਖਿੱਚ ਗਏ ਕੰਮ, ਖਿੱਚ ਗਏ, ਲੱਗ ਜੂ ਪਤਾ ਅੱਜ।
ਕਿੰਨਾ? ਢਾਈ ਢਾਈ।
ਪੁਰਾਣੀਆਂ ਟਿੰਡਾਂ ਇੱਥੇ ਮੌਜੂਦ ਨੇ ਹੱਦਾਂ ਸਰਹੱਦਾਂ ਤੇ। ਚਾਹ ਸਾਡੀ ਬਣ ਗਈ ਹੈ, ਗੁਰਲਾਲ ਨੇ ਬਣਾ ਲਈ ਸੀਗੀ, ਰੋਟੀ ਅਸੀਂ ਲਏ ਸੀਗੇ। ਇਹ ਤਾਊ ਦੀ ਮੋਟਰ ਤੇ ਚਾਹ ਬਣਾਈ ਹੈਗੀ। ਆਹ ਪੁਰਾਣਾ ਖੂਹ ਦੇਖ ਸਕਦੇ ਆ ਵੀਰੋ, ਦੇਖੋ ਚਿੜੀ ਛੂੰ ਦੇਣੇ ਆਲ੍ਹਣੇ ਚ ਲੰਘ ਗਈ। ਸੌ ਡੇਢ ਸੌ ਫੁੱਟ ਡੂੰਘਾ ਖੂਹ ਹੈਗਾ, ਪੱਥਰ ਦਾ ਬਣਾਇਆ ਵਾਗਾ, ਚਿਣਿਆ ਵਾ, ਕੋਈ ਇੱਟ ਨਹੀਂ ਵਰਤੀ ਗਈ ਇਹ ਖੂਹ 'ਚ।
ਪਾਣੀ ਹੈ ਇਹ ਚ? ਇਹ ਚ ਪਾਣੀ ਹੈ। ਵੀਡੀਓ ਬਣਾਉਣੀ ਯਾਰ ਮੈਂ ਉੱਤੇ ਖੜ ਕੇ ਦੇ ਪਾਣੀ ਚ ਵੀ।
ਬਾਈ ਆ ਚਾਹ ਪਾ ਪਾ ਕੇ
ਤੇ ਪੱਥਰ ਦੀ ਚਿਣਾਈ ਕੀਤੀ ਵੀ ਹੈਗੀ।
ਮੈਂ ਪੌੜੀ ਤੇ ਚੜ੍ਹ ਫੋਟੋ।
ਬੰਦੇ ਹਾਜ਼ਰ ਨਾਜ਼ਰ ਹੋ ਗਏ ਹੈਗੇ ਚਾਹ ਤੇ। ਇੱਕ ਬੰਦਾ ਹੋਰ ਪਹੁੰਚ ਰਿਹਾ ਹੈਗਾ। ਦੇਖ ਨਾਲ ਹੀ ਟਿੰਡ ਹੈਗੀ ਖੂਹ ਦੇ।
ਇੱਧਰ ਵੀ।
ਹਾਂ, ਆਹ ਦੇਖ ਸਕਦੇ ਚੁਬਾਰਾ, ਪੁਰਾਣਾ ਘਰ ਬਾਰ ਆ ਗਿਆ ਇਹ। ਇੱਟਾਂ ਦੀ ਘੱਟ, ਪੱਥਰਾਂ ਦੀ ਵੱਧ ਵਰਤੋਂ ਕਰਦੇ ਹਾਲੇ ਤੱਕ। ਸਿਲਾਂ ਜਿਹੜੀਆਂ ਸੀ ਉਹਦਾ ਕੰਮ ਲੈਂਦੇ ਹੈਗੇ,
ਬੀਮ।
ਬੀਮ ਲੈਂਟਰ ਦਾ ਸਿਲਾਂ ਨਾਲ।
ਲੈ ਬਾਤ ਆਊ ਯਾਰ। ਲੱਕੜ।
ਅਸੀਂ ਚਾਹ ਪੀਂਦੇ ਹੈਗੇ, ਤਾਊ ਨੇ ਉਹ ਸਿੱਧੀ ਲਾ ਲਈ ਪੈਗ। ਰਾਜਸਥਾਨ ਦੇ ਵਿੱਚ ਜੋ ਮਕਾਨ ਬਣਾਏ ਜਾਂਦੇ, ਇਹੋ ਜਿਹੀਆਂ ਪੌੜੀਆਂ ਹੁੰਦੀਆਂ ਸੀਗੀਆਂ। ਸਿਲਾਂ ਵੇਖ ਲਓ ਤੁਸੀਂ, ਉਹਦੇ ਨਾਲ ਬਣਾਈਆਂ ਜਾਂਦੀਆਂ ਸੀਗੀਆਂ, ਪੱਥਰ ਨਾਲ ਹੀ। ਇਹ ਜਦੋਂ ਹੱਲਾ ਹੱਲੇ ਵੇਲੇ ਬਾਅਦ ਚ ਪਿੰਡ ਰਹਿਣ ਲੱਗ ਗਏ ਇੱਥੋਂ ਦੇ ਮਕਾਨ ਮਾਲਕ। ਇਹ ਸਾਡੀ ਪੰਚਾਇਤ ਬੈਠੀ ਹੈਗੀ। ਦੇਖੋ ਤਾਈ ਹਜੇ ਵੀ ਪੂਰੀ ਸੰਸਕ੍ਰਿਤੀ ਨੂੰ ਬਚਾਇਆ ਹੋਇਆ ਹੈਗਾ। ਦੇਖ, ਕਣਕਾਂ ਪੱਕਣ ਦੇ ਹਾਲੇ ਹੈਗੀਆਂ, ਸਰ੍ਹੋਂ ਲਗਭਗ ਵੱਢੀਆਂ ਗਈਆਂ ਤੇ ਖਾਟੂ ਸ਼ਾਮ ਨੂੰ ਪੂਜਦੇ ਆ ਸਾਰੇ ਰਾਜਸਥਾਨ ਹਰਿਆਣੇ ਦੇ ਲੋਕ ਜ਼ਿਆਦਾਤਰ। ਅਰਾਵਲੀ ਪਰਬਤ ਲੜੀਆਂ ਵਿੱਚ ਅਲਾ ਅਰਾ ਅਰਾਵਲੀ ਪਰਬਤ ਦੀ ਗੋਦ ਵਿੱਚ ਵਸੇ ਨਾਂਗਲ ਪਿੰਡ ਮਖੋਟਾ। ਤੇ ਤੇ ਚਾਹ ਅਸੀਂ ਆਪ ਤਿਆਰ ਕਰੀ ਜਾਂਦੇ ਹਾਂ। ਦੇਖ, ਇਹ ਜੁੰਡੀ ਦੇ ਯਾਰ ਹੁੰਦੇ ਨੇ, ਪੱਗ ਵੱਟ ਯਾਰ ਜਾਂ ਆਪਾਂ ਕਹਿੰਦੇ ਨੇ, ਉਹ ਵਾਲੀ ਗੱਲਬਾਤ ਹੈਗੀ ਇਹਨਾਂ ਦੀ, ਚਾਚੇ ਭਿੰਦੇ ਦੀ ਤੇ ਭੂਲੇ ਦੀ। ਚਾਹ ਸਾਡੀ ਬਣੀ ਜਾਂਦੀ ਹੈਗੀ। ਬਣ ਗਈ ਚਾਹ। ਠੇਕੇਦਾਰ ਸਾਡਾ ਸਾਨੂੰ ਕਹੀ ਜਾਂਦਾ ਗ- ਗਰਲਾਲ ਸਿੰਘ ਘਨੌਰ ਕਹਿ ਰਿਹਾ ਵੀ ਬਾਈ ਥਾਂ ਬਣਾ ਕੇ, ਚਾਹ ਹਜੇ ਬਣੀ ਨਹੀਂ, ਤੇ ਚਾਹ ਸਾਡੀ ਬਣੀ ਜਾਂਦੀ ਹੈ।
ਲਓ ਜੀ, ਨਾਰਾਜ਼ ਹੋਣ ਤੋਂ ਬਜਾਏ ਇੱਕ ਕੱਪ ਹੋਰ ਠੋਕਿਆ ਠੇਕੇਦਾਰ ਨੇ ਚਾਹ ਦਾ।
ਆ ਜਾਂਦਾ ਦੋ ਮਿੰਟਾਂ ਉਹ ਚ ਥੱਲੇ ਪੂੰਝ ਕੇ ਕਾਪੀ ਵੀ ਤਾਂ ਤੱਕ ਕਮਾਈ ਚੱਲੀ ਨਾ।
ਦੋ ਦੋ ਪਾਵਾਂਗੇ ਕੱਢ ਕੇ ਵਿੱਚੋਂ।
ਸਾਰਿਆਂ ਤੋਂ ਉੱਚਾ ਪਹਾੜ ਆ ਇਹ ਤੇ ਆ ਹੱਦ ਹੈਗੀ।
ਲੈਂਦੀਆਂ।
ਥੱਲੇ ਵਿਖਾ ਦੇ, ਜਿਉਣੇ ਨੇ ਇੱਥੋਂ ਛਾਲ ਮਾਰੀ।
ਹਾਂ।
ਪੂਰਾ ਲੱਗਦਾ ਦੂਰ ਹੋ ਕੇ ਬਹਿ ਜਾ, ਇੱਕ ਨੇ ਤਾਂ ਮੱਚਣਾ ਹੀ ਆ।
ਪਾਸਿਓ ਕੇ ਇੱਥੋਂ ਜਮਣੇ ਨੇ ਛਾਲ ਮਾਰੀ ਸੀ। ਉਹ ਪਹਾੜੀ ਹੈਗੀ, ਉਹ ਕਥਾਨ ਹੈਗੀ ਤੇ ਥੱਲੇ ਪਖਾਨਾ ਏਰੀਆ ਹੈਗਾ ਇਹ।
ਨਦੀ।
ਹੱਦ ਨਦੀ ਹੈ। ਕਿਹੜੀ ਨਦੀ ਕੱਗੇ ਚਾਚਾ ਇਹਨੂੰ? ਰਾਜਸਥਾਨ ਦੀ ਘੱਗਰ ਨਦੀ ਹੈ ਇਹ।
ਨੈਟ ਬਣਾਉਣ ਬਹਿ ਜੂਗਾ ਇੱਥੇ ਵੀਡੀਓ ਦੀ।
ਵੀਡੀਓ ਐਂ ਬਣੂਗੀ ਇਹ, ਲੋਕਾਂ ਨੂੰ ਦਿਖਾਉਣਾਗਾ ਵੀ ਬਈ ਇਹ ਬਿਨਾ ਪਾਣੀ ਦੇ ਵਾਹਣ ਆ, ਬਰਾਨੀ ਵਾਹਣ ਕਹਿੰਦੇ, ਰੋਹੀ ਬੀਆਬਾਨ। ਇੱਥੇ ਬਸ ਹੁਣ ਇਹ ਸਰੋਂ ਕਰਨ ਲੱਗ ਗਏ। ਪਹਿਲਾਂ ਇੱਥੇ ਬਰਾਨੀ ਹੁੰਦਾ ਸੀਗਾ ਇਲਾਕਾ ਰੋਹੀਆਂ।
ਨਕਲੀ ਜਿਉਣਾ ਮੋੜ ਸੀ ਜਿਹੜਾ, ਉਹਨੇ ਇੱਥੇ ਛਾਲ ਮਾਰੀ ਸੀ।
ਠੀਕ ਹੈ ਜੀ।
ਉਹ ਪਹਾੜੀ ਉੱਤੇ ਮੰਦਰ ਹੈ, ਮੰਦਰ ਦੀ ਤਸਵੀਰ ਆਉਣੀ ਚਾਹੀਦੀ ਵਿੱਚ।
ਚਾਹ ਬਣੀ ਜਾਂਦੀ ਹੈਗੀ। ਚਾਚਾ ਮੇਰਾ ਕਹਿੰਦਾ ਵੀ ਉਹ ਮਖਿਆਲ ਦੇ ਡੱਬੇ ਜੇ ਪਏ ਹੈਗੇ, ਦੂਰੋਂ ਐਂ ਲੱਗਦੇ ਆ ਘਰ ਜੇ ਚਿੱਟੇ ਜੇ। ਕਹਿੰਦਾ ਕਹਿੰਦਾ ਚੋ ਕੇ ਲਿਆਵਾਂਗੇ ਮਖਿਆਲ। ਮੱਖ ਤੋਂ ਚੋ ਲੈਣਾ ਹੈਗਾ ਬਾਬਾ ਹੈ ਤਾਂ।
ਤਾਂ ਲੱਗਿਆ ਸੀ।
ਲੱਗਿਆ ਸੀ ਮਖਿਆਲ ਪੂਰਾ ਭਰਿਆ ਵਾਗਾ।
ਪੂਰਾ ਭਰਿਆ ਤਾਂ ਨਹੀਂ, ਅਸੀਂ ਵੇਖਿਆ ਗਾ।
ਸ਼ਾਮ ਦੇ ਛੇ ਵੱਜ ਚੁੱਕੇ ਹੈਗੇ, ਬੰਦੇ ਪਾਣੀ ਪੀ ਰਹੇ ਹੈਗੇ ਤੇ ਮੈਂ ਬਣਾਉਣ ਚੱਲਿਆਂਗਾ ਰੋਟੀ ਪਾਣੀ। ਆਹ, ਉਹੀ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ, ਜਿਹਦੇ ਪਿੱਛੇ ਹੋ। ਪਹੁੰਚ ਚੁੱਕੇ ਹਾਂ ਅਸੀਂ ਆਪਦੇ ਖੂਹ ਟੈਂਡ ਠਹਿਰ ਤੇ। ਬੱਲੇ ਬੱਲੇ ਬੱਲੇ, ਅੱਗ ਪਹਿਲਾਂ ਹੀ ਮੱਚੀ ਜਾਂਦੀ ਆ। ਤੇਰਾ ਭਲਾ ਜੇ, ਗਰਲਾਲ ਸਿੰਘ ਕੰਮ ਕਰਕੇ ਗਿਆ, ਪਾਣੀ ਭਰ ਕੇ ਲੱਗਿਆ ਨਾ। ਕੰਮ ਓਕੇ ਐ, ਚੋਬਰ ਵੀ ਕੰਮ ਓਕੇ ਰੱਖਦਾ ਹੈ। ਹੁਣੀ ਤੋੜਾ ਭਰ ਕੇ ਲੱਗਿਆ ਨਾ ਗਰਲਾਲ। ਆ ਸਾਡੀ ਰਹਿਣ ਬਸੇਰਾ। ਲਾਈਟ ਸਵੇਰ ਛੇ ਤੋਂ ਬਾਰਾਂ ਤੱਕ ਹੀ ਆਉਂਦੀ ਹੈ ਰਾਜਸਥਾਨ ਫੀਡਰ ਦੀ। ਦੋ ਦਰਖਤ ਲੱਗੇ ਹੋਏ ਆ, ਨਾ ਮੈਨੂੰ ਪਤਾ ਨਹੀਂ ਗਾ, ਪਰ ਬਹਾਰ ਆ ਚੁੱਕੀ ਹੈ ਇਹਨਾਂ ਤੇ ਵੀ। ਲੀੜੇ ਸਾਡੇ ਧੋਤੇ ਪਏ ਆ। ਆਹ ਮੇਰੀ ਠਾਠ, ਮੰਜਾ ਤੇ ਚਮਟਾ ਕਰਦ ਸਭ ਪਿਆ ਹੋਇਆ ਹੈਗਾ। ਚਲੋ ਹੁਣ ਬਣਾਉਣਾ ਮੈਂ ਆਲੂ ਉਬਾਲ ਕੇ।